ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਮੱਲੀਆਂ, ਸੁਰ ਸਿੰਘ ਪਿੰਡ ਦੇ ਬਿਲਕੁਲ ਨਜ਼ਦੀਕ ਆ। ਕੋਈ 2-3 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਬਿਧੀਚੰਦ ਛੀਨਾ ਪਿੰਡ ਵੀ ਥੋੜੀ ਦੂਰੀ ਤੇ ਆ। ਭਿੱਖੀਵਿੰਡ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਓਨਰ ਵੀਰ ਸ਼ੇਰੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਿੱਤਾ ਕਰਦਾ ਵੀਰ ਸ਼ੇਰਾ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਤਿੰਨ ਕੁ ਦਿਖਾਉਣੇ ਆ। ਇੱਕ ਜੋੜੀ ਵੱਛੀਆਂ ਦੀ ਦਿਖਾਵਾਂਗੇ, ਖੀਰੀਆਂ ਵੱਛੀਆਂ ਨੇ ਤੇ ਗੱਭਣ ਕੋਈ 8-8 ਮਹੀਨਿਆਂ ਦੀਆਂ ਵੀਰ ਦੱਸ ਰਿਹਾ ਸੀ ਵੀ ਗੱਭਣ ਆ। ਕੋਈ ਇੱਕ ਇੱਕ ਮਹੀਨਾ ਹਜੇ ਬਾਕੀ ਆ ਸਮਾਂ ਸੂਣ ਦਾ। ਬਾਕੀ ਜੋੜੀ ਇਹ ਦੋਸਤੋ ਵੱਛੀਆਂ ਦੀ ਵਿਕਾਊ ਆ, ਠੀਕ ਆ ਜੀ। ਤੇ ਔਂਸਰਾਂ ਜਿਹੜੀਆਂ ਬਿਲਕੁਲ ਪਲੂਣ ਵੱਛੀਆਂ, ਪਹਿਲਣਾਂ ਵੱਛੀਆਂ ਇਹ ਸੂਣ ਵਾਲੀਆਂ, ਠੀਕ ਆ ਜੀ। ਪੂਰੀ ਤਿਆਰੀ ਤੇ ਕਹਿ ਲਓ, ਚਾਹੇ ਹਜੇ ਮਹੀਨਾ ਮਹੀਨਾ ਸਮਾਂ ਲੈਂਦੀਆਂ, ਕੱਚੀਆਂ ਨੇ, ਠੀਕ ਆ ਜੀ। ਤੇ ਅੱਜ ਬਿਲਕੁਲ ਭਾਅ ਪੜਤੇ ਦੇ ਵਿੱਚ ਤੁਹਾਨੂੰ ਇਹ ਜੋੜੀ ਬਣ ਜੂਗੀ ਤੇ ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਨੋਟ ਕਰਾ ਦਾਂਗੇ ਵੀ ਮੂੰਹੋਂ ਦੰਦੀ ਕਿਵੇਂ ਆ। ਇੱਕ ਵਹਿੜ ਦੋਸਤੋ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆਪਾਂ ਤੁਹਾਨੂੰ ਦਿਖਾ ਦਾਂਗੇ। ਵੱਡੀ ਵਹਿੜ ਆ, ਕੱਦ ਕਾਠ ਵਾਲੀ ਆ ਤੇ ਸੂਈ ਸਵਾਈ ਆ ਬਿਲਕੁਲ ਤਾਜੀ ਸੱਜਰ। ਸੋ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਜਿਹੜੀ ਆ ਚਵਾਈ ਵੀ ਦਿਖਾ ਦਾਂਗੇ ਵੀ ਚੋਣ ਚਾਣ ਇਹ ਵਹਿੜ ਕਿੱਦਾਂ ਤੇ ਕੀ ਰੇਟ ਪੜਤਾ ਰਹੂਗਾ, ਕਿੰਨਾ ਇਹਦੇ ਥੱਲੇ ਦੁੱਧ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 16 ਨਵੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 3:30, 4 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਸ਼ੇਰੇ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਵੀਰ ਸ਼ੇਰੇ, ਠੀਕ ਠਾਕ ਜੀ?
ਵਧੀਆ ਵਧੀਆ ਸੰਧੂ ਸਾਹਿਬ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਸ਼ੇਰੇ ਵੀਰ, ਇੱਕ ਤਾਂ ਜੋੜੀ ਵੱਛੀਆਂ ਦੀ ਆਪਣੇ ਕੋਲੇ ਪਲੂਣ ਪਹਿਲਾ ਸੂਆ ਵੱਛੀਆਂ ਸੂਣ ਵਾਲੀਆਂ ਜਿਹੜੀਆਂ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਖੀਰੀਆਂ ਹੀ ਆ ਪਹਿਲੇ ਸੂਏ, 8 ਕੁ ਮਹੀਨਿਆਂ ਦੀ ਗੱਭਣ ਏ।
ਠੀਕ ਹੈ ਜੀ। ਤੇ ਦੋਵੇਂ ਇੱਕੋ ਟਾਈਮ ਦੀਆਂ ਗੱਭਣ?
ਇਹ ਉਹ 10 ਦਿਨ ਘੱਟ ਹੈ, ਇਹ ਆ ਪੂਰੇ 8 ਮਹੀਨਿਆਂ ਦੀ। ਸਾਨੂੰ ਮੰਨ ਲਓ ਘਰ ਵਾਲਿਆਂ ਦੱਸਣ ਤੇ ਕਹਿਣ ਤੇ ਅਸੀਂ ਕਹਿੰਦੇ ਆ, ਐਵੇਂ ਗਲਤ ਗੱਲ ਕਰੀਏ।
ਅੱਛਾ ਜੀ। ਹਾਂਜੀ,
ਬਾਕੀ ਲਈਆਂ ਆਪਣੇ ਲਾਗੋਂ ਬੰਨੇ ਹੋਈਆਂ, ਜਾਂਦੀ ਕਿ ਕੋਈ ਝੂਠ ਝਾਠ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ ਜੀ। ਇੱਕੇ ਘਰੋਂ ਆਈਆਂ ਦੋਵੇਂ?
ਇੱਕੇ ਘਰੋਂ ਲਈਆਂ ਸੰਧੂ ਸਾਹਿਬ।
ਇੱਕ ਨੂੰ ਮਤਲਬ ਮੰਨ ਲਈਏ ਵੀ 8 ਮਹੀਨੇ, 10 ਮਹੀਨੇ, 10 ਦਿਨ ਬਾਕੀ 8 ਮਹੀਨਿਆਂ ਦੇ ਵਿੱਚ।
ਹਾਂ, ਤੇ ਇੱਕ ਨੂੰ 8 ਮਹੀਨੇ 9 ਮਹੀਨਾ ਲੱਗਣ ਵਾਲਾ।
ਠੀਕ ਹੈ ਜੀ।
ਹਾਂਜੀ, ਇੰਨਾ ਕੁ ਫਰਕ ਹੈਗਾ।
ਲਓ ਦੋਸਤੋ, ਕੋਈ 10 11 12 ਦਿਨਾਂ ਦਾ ਕੋਈ ਫਰਕ ਹੈਗਾ, ਅੱਗੜ ਪਿਛੜੀ ਕਰਮਾਂ ਵਾਲੀਆਂ ਆ ਜਾਣਗੀਆਂ। ਤੇ ਮੈਨੂੰ ਤਾਂ ਜੋੜੀ ਆ ਤੁਸੀਂ ਵੇਖੋ, ਵੈਸੇ ਜੋੜੀ ਵੱਛੀਆਂ ਦੀ ਹੈ, ਮੂੰਹ ਦੰਦੀ ਕਿਵੇਂ ਆ?
ਇਹ ਖੀਰੀਆਂ ਸੰਧੂ ਸਾਹਿਬ, ਦੁੱਧ ਦੰਦੀਆਂ ਹੀ ਅਜੇ।
ਖੀਰੀਆਂ ਦੋਵੇਂ ਖੀਰੀਆਂ ਨੇ।
ਹਾਂਜੀ, ਦੋਵੇਂ ਖੀਰੀਆਂ ਸੰਧੂ ਸਾਹਿਬ।
ਲਓ ਦੋਸਤੋ, ਦੋਵੇਂ ਖੀਰੀਆਂ ਵੱਛੀਆਂ ਨੇ। ਮੈਂ ਇੱਕ ਵਾਰੀ ਤੁਹਾਨੂੰ ਪੂਰਾ ਬਾਡੀ ਬਣਤਰ ਇਹਨਾਂ ਵੱਛੀਆਂ ਦੀ ਦਿਖਾ ਦਿੰਦਾ। ਸੋ ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ, ਇੱਕ ਰੰਗ ਆ ਬਿਲਕੁਲ ਬਲੈਕ ਕਾਲੇ ਰੰਗ ਵਿੱਚ ਆ। ਤੇ ਥਣ ਚਾਰ ਹੀ ਆ, ਕੋਈ ਫੋੜ ਛਾਂਗ ਤੇ ਨਹੀਂ?
ਨਹੀਂ ਨਹੀਂ ਸੰਧੂ ਸਾਹਿਬ, ਇੱਧਰ ਵੇਖੋ, ਥਣ ਥੁਣ ਵੀ ਚੰਗੇ, ਇੱਧਰ ਵੇਖੋ।
ਆਹ ਦੇਖੋ ਜੀ, ਆਹ ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ, ਇੱਧਰ ਵੇਖੋ। ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ ਜੀ।
ਤੇ ਬਾਕੀ ਸ਼ੇਰੇ ਮਹੀਨਾ ਮਹੀਨਾ ਤਾਂ ਮੈਨੂੰ ਲੱਗਦਾ ਚਲੋ ਸਮਾਂ ਪੂਰੇ ਹੋਣ ਦੇ ਵਿੱਚ ਹੀ ਆ।
ਹਾਂਜੀ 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 ਹਾਂਜੀ, ਮਹੀਨਾ ਮਹੀਨਾ ਰਹਿੰਦਾ ਸੰਧੂ ਸਾਹਿਬ, ਬਾਕੀ ਠੰਡੀਆਂ ਠੁੰਡੀਆਂ ਹੋਣੀਆਂ ਸੰਧੂ ਸਾਹਿਬ, ਠੰਡੀਆਂ ਤੇ ਇੱਧਰ ਵੇਖੋ ਭਾਵੇਂ ਜਿੱਦਾਂ ਮਰਜ਼ੀ।
ਅੱਛਾ ਜੀ, ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ,
ਸੋ ਥਣ ਤੁਹਾਨੂੰ ਦੋਸਤੋ ਇੱਕ ਵਾਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਵੇਖੋ, ਠੀਕ ਆ।
ਇੱਧਰ ਵੇਖੋ ਥਣ ਬਹੁਤ ਵਧੀਆ ਥਣ ਆ।
8-8 ਮਹੀਨਿਆਂ ਦੀਆਂ ਇਹ ਗੱਭਣ ਆ, ਠੀਕ ਆ ਜੀ। ਤੇ ਇੱਕ ਨੂੰ ਤਕਰੀਬਨ 9ਵਾਂ ਮਹੀਨਾ ਲੱਗਣ ਵਾਲਾ ਹੀ ਹੈ ਤੇ ਇੱਕ ਨੂੰ ਤਕਰੀਬਨ ਹਜੇ 10 ਕੁ ਦਿਨ ਬਾਕੀ ਆ 8 ਮਹੀਨੇ ਕੰਪਲੀਟ ਹੋਣ ਦੇ ਵਿੱਚ। ਸੋ ਵੱਛੀਆਂ ਬੜੀਆਂ ਪਿਆਰੀਆਂ ਨੇ, ਫੇਸ ਫੂਸ ਕੁਆਲਟੀਆਂ ਵੀ ਇਹਨਾਂ ਦੀਆਂ ਇੱਕੋ ਜਿਹੀਆਂ ਨੇ, ਠੀਕ ਹੈ ਜੀ। ਆਹ ਤੁਸੀਂ ਵੇਖੋਗੇ ਨਾ, ਫੇਸ ਫੂਸ ਕੁਆਲਟੀਆਂ ਵੀ ਇੱਕੋ ਜਿਹੀਆਂ ਨੇ, ਠੀਕ ਆ। ਬਲੈਕ ਰੰਗ ਦੇ ਵਿੱਚ ਆ, ਮੂੰਹ ਮੱਥੇ ਦੇ ਬਿਲਕੁਲ ਛੋਟੇ ਕੰਨ, ਬੋਦੀ ਵਾਲੀਆਂ ਵੱਛੀਆਂ ਨੇ ਤੇ ਉਮਰ ਵਾਲੇ ਪਾਸੇ ਵੀ ਬਿਲਕੁਲ ਲਵੀਆਂ ਨੇ, ਹੌਲੀਆਂ ਨੇ, ਖੀਰੀਆਂ ਵੱਛੀਆਂ ਨੇ, ਠੀਕ ਹੈ ਜੀ। ਤੇ ਤਕਰੀਬਨ ਮੇਰਾ ਵੀਰ ਕੋਈ ਦੋਨੋਂ ਵੱਛੀਆਂ ਦਾ ਵੀ ਸੌਦਾ ਤੁਸੀਂ ਕਰ ਲੈਂਦੇ ਹੋ ਤੇ ਤਕਰੀਬਨ ਹੇਠ ਉੱਤੇ ਇਹਨਾਂ ਨੇ ਸੂ ਪੈਣਾ ਤੇ ਰੇਟ ਪੜਤਾ ਬੜਾ ਜਾਇਜ਼ ਵਾਜਬ ਭਾਅ ਪੜਤਾ, ਠੀਕ ਆ ਜੀ, ਮੁੱਲ ਰਹੂਗਾ। ਤੇ ਲਿਆਓ ਸ਼ੇਰੇ ਵੀਰ ਥੋੜਾ ਖੋਲ ਕੇ ਦਿਖਾ ਦਈਏ ਵੱਛੀਆਂ ਨੂੰ। ਸੋ ਕੱਲੀ ਕੱਲੀ ਕਰਕੇ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆ, ਠੀਕ ਆ ਜੀ। ਡਿਟੇਲ ਆਪਾਂ ਤੁਹਾਨੂੰ ਦੋਵਾਂ ਦੀ ਦੇ ਦਿੱਤੀ ਆ। ਖੀਰੀਆਂ ਵੱਛੀਆਂ ਨੇ, ਪਲੂਣ ਪਹਿਲਾ ਸੂਆ ਸੂਣ ਵਾਲੀਆਂ ਨੇ, 8-8 ਮਹੀਨਿਆਂ ਦੀਆਂ ਗੱਭਣ। ਆਹ ਦੇਖੋ ਜੀ। ਬਾਕੀ ਜੇਕਰ ਸ਼ੇਰੇ ਵੱਛੀਆਂ ਲਵੀਆਂ ਨੇ ਤੇ ਚਲੋ ਹੌਲੀਆਂ ਨੇ, ਬਾਕੀ ਰੇਟ ਵੀ ਆਪਾਂ ਹੌਲੇ ਹੀ ਕਰ ਦਿੰਦੇ ਆ।
ਹਾਂਜੀ ਹਾਂਜੀ, ਹਾਂ ਰੇਟ ਸੰਧੂ ਸਾਹਿਬ ਬਹੁਤਾ ਜ਼ਿਆਦਾ ਜਾਇਜ਼ ਜਾਇਜ਼ ਆ। ਹਾਂਜੀ ਹਾਂਜੀ
ਲਓ ਵੀ ਭਰਾਵੋ, ਕਿਸੇ ਭਰਾ ਨੇ ਜੋੜੀ ਵੀ ਪਾਉਣੀ ਹੈ ਤੇ ਜੋੜੀ ਦਾ ਵਿਚਾਰ ਵੀ ਤੁਸੀਂ ਬਣਾ ਲਿਓ।
ਸੰਧੂ ਸਾਹਿਬ, ਆਪਾਂ ਭਾਅ ਹੀ ਦੇ ਦੇਣੀਆਂ, ਭਾਅ ਹੀ ਲਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਅ ਜਾਇਜ਼ ਆ। ਗਾਂ ਤੁਹਾਨੂੰ ਪਤਾ ਸਿਆਲ ਆਉਂਦੇ, ਹੁਣ ਗਾਵਾਂ ਦੀ ਮਾਰਕੀਟ ਬਣਨੀ ਬਣਨੀ ਆ।
ਵੈਸੇ ਸਰ ਇੱਕ ਗੱਲ ਆ ਵੀ ਆਪਣੇ ਚਲੋ ਭੈਣ ਭਰਾਵਾਂ ਜਿਹੜੇ ਭਰੋਸੇਯੋਗ ਵੀਰ ਤੋਂ ਹੀ ਲਈ ਆ, ਵੀ ਜਿੱਥੋਂ ਆਪਾਂ ਨੂੰ ਪਤਾ ਵੀ ਵਾਕਈ ਕੋਈ ਇੱਕ ਇੱਕ ਮਹੀਨੇ ਦੇ ਨੇੜੇ ਤੇੜੇ
ਹਾਂਜੀ ਹਾਂਜੀ ਸੰਧੂ ਸਾਹਿਬ, ਜੇ ਜ਼ਿਆਦਾ ਗੱਲ ਜਾਪੇ ਤੇ ਕੋਈ ਆਪਣਾ ਡਾਕਟਰ ਲੈਣ, ਚੈੱਕ ਵੀ ਕਰਵਾ ਲੈਣ, ਕੋਈ ਗੱਲ ਨਹੀਂ, ਤਸੱਲੀ ਕਰਾ ਲੈਣ।
ਵੀ ਤਸੱਲੀ ਵੀ ਕਰਾ ਲੈਣਾ।
ਜੇ ਮੰਨ ਲਓ ਕੋਈ ਜਾਪਦੀ 19 ਕੀ, ਆਪਾਂ ਓਨਾ ਖਰਚਾ ਛੱਡ ਦਾਂਗੇ।
ਹਾਂ
ਜੇ ਕੋਈ ਡਾਕਟਰ ਲਿਆ ਕੇ ਆਪਣੀ ਚੈੱਕ ਕਰਾਉਂਦਾ ਨਾ, ਘੱਟ ਨਿਕਲਦੀਆਂ ਤੇ ਹਾਂ ਆਪਾਂ ਤੇ ਯਕੀਨ ਤੇ ਲਈਆਂ।
ਸਹੀ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਜਿੱਦਾਂ ਵੀ ਕੋਈ ਵੀਰ ਸੈਟੀਸਫਾਈ ਆ, ਉਦਾਂ ਤੁਸੀਂ ਸੌਦਾ ਕਰ ਲਿਓ।
ਹਾਂਜੀ
ਤੇ ਕੋਈ ਭਰਾ ਸਾਈ ਬਿਆਨਾ ਕਰਕੇ ਡਾਕਟਰ ਲਿਆ ਕੇ ਇੱਕੇ ਬਿਲਕੁਲ ਜੋੜੀ ਨੂੰ ਪਾਉਣਾ ਚਾਹੁੰਦਾ ਤੇ ਜੋੜੀ ਤੁਸੀਂ ਪਾ ਲਿਓ, ਠੀਕ ਆ ਜੀ। ਚੈੱਕ ਤੁਸੀਂ ਕਰਵਾ ਲਿਓ ਵੀ ਵਾਕਈ ਸ਼ੋਰ ਜਿਹੜੀਆਂ 8-8 ਮਹੀਨਿਆਂ ਦੀਆਂ ਜਾਂ 8.5 ਦੀਆਂ ਜਾਂ ਮਤਲਬ 7.5 ਦੀਆਂ ਨੇ, ਠੀਕ ਆ ਜੀ। ਤੇ ਆ ਵੀ ਵੱਛੀ ਖੋਲ ਦਈਏ ਫਿਰ ਆ ਵੀ ਦਿਖਾ ਦਈਏ ਤੋੜ ਕੇ, ਠੀਕ ਆ। ਤੇ ਨਾਰਮਲੀ ਦੋਸਤੋ ਵੱਛੀਆਂ ਨੇ ਪਹਿਲਾ ਸੂਆ ਸੂਣਾ ਤੇ ਨੇੜੇ 'ਚ ਜਾ ਕੇ ਲਾਉਣਾ ਬਣਾਉਣਾ ਸਟਾਰਟ ਕਰਨਗੀਆਂ। ਜਿੰਨਾ ਕੁ ਕਰਮ ਵਾਲੀਆਂ ਨੂੰ ਥੱਲੋਂ ਲੇਵਟੀ ਤਿਆਰ ਕਰਨੀ ਆ ਜਾਂ ਬਣਾਉਣੀ ਆ, ਉਹ ਨੇੜੇ 'ਚ ਜਾ ਕੇ ਆ, ਠੀਕ ਆ। ਕਿਉਂਕਿ ਹਜੇ ਟਾਈਮ ਕਾਫੀ ਖੁੱਲਾ ਪਿਆ, ਮਹੀਨੇ ਮਹੀਨੇ ਦਾ ਹਜੇ ਸਮਾਂ ਬਾਕੀ ਹੈ। ਆ ਲਓ। ਸੋ ਇੱਕੇ ਘਰੋਂ ਜਿਹੜੀਆਂ ਦੋਸਤੋ ਪਰਚੇਜ ਕੀਤੀਆਂ ਗਈਆਂ ਅੱਗੋਂ ਤੇ ਇੱਕੇ ਜਗ੍ਹਾ ਤੋਂ ਆਈਆਂ ਨੇ ਤੇ ਤਕਰੀਬਨ ਕੋਈ ਵੀਰ ਚਾਹਵਾਨ, ਠੀਕ ਆ ਜੀ। ਤੇ ਨਾਰਮਲ ਆਪਾਂ ਜਿਹੜੀ ਇੱਕ ਵੈੜ ਦਾ ਰੁਪਈਆ ਖਰਚ ਕਰਨਾ ਤੇ ਓਨੇ ਰੇਟ ਦੇ ਵਿੱਚ ਤੁਹਾਨੂੰ ਇਹ ਦੋਵਾਂ ਵੱਛੀਆਂ ਮਿਲ ਜਾਣੀਆਂ।
ਆਹ ਦੇਖੋ ਜੀ, ਆਹ ਠੰਡੀਆਂ ਧੀਰੀਆਂ ਸੀਲ ਸਾਊ ਆ, ਠੀਕ ਆ। ਸ਼ੇਰੇ, ਵੱਛੀਆਂ ਦੀ ਮੁੱਲ ਦੀ ਗੱਲ ਕਰੀਏ ਵੀਰ, ਕੱਲੀ ਕੱਲੀ ਦਾ ਕੀ ਰੇਟ ਕਰਦੇ ਆ? ਜੇਕਰ ਕੋਈ ਭੈਣ ਭਰਾ ਆਪਣਾ ਮੰਨ ਲਾ ਦੂਰ ਨੇੜਿਓਂ ਕੋਈ ਜੋੜਾ ਹੀ ਪਾਉਣਾ ਚਾਹੁੰਦਾ, ਜੋੜੇ ਤੇ ਕੀ ਡਿਸਕਾਊਂਟ ਆ?
ਸੰਧੂ ਸਾਹਿਬ, ਕੱਲੀ ਕੱਲੀ ਤੇ ਦਾਂਗੇ 25-25 ਹਜ਼ਾਰ ਦੀ। ਜੇ ਜੋੜਾ ਲਊਗਾ ਤੇ 45,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਠੀਕ ਆ। ਵੈਸੇ 50,000 ਦੀ ਬਣ ਜਾਣੀ ਆ ਸਿੰਗਲ ਸਿੰਗਲ
ਹਾਂਜੀ, ਉਸ ਤਰ੍ਹਾਂ 50 ਦੀ ਬਣਨੀ ਆ, ਪਰ 50 ਦੀਆਂ ਦੋ ਗਾਵਾਂ ਆਉਣੀਆਂ ਨਹੀਂ ਆ।
ਆ। ਸਹੀ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਜਿੰਨੇ ਚਿਰ ਨੂੰ ਇਹਨਾਂ ਤਿਆਰ ਹੋਣਾ ਨਾ, ਇਹਨਾਂ ਅੱਧ ਹੀ ਛੱਡਣਾ ਹੈ ਜਿੰਨੇ ਵੀ ਵੀਰ ਨੇ ਲੈ ਲਿਆ।
ਆ ਇਹ ਪਿੰਡ 'ਚ ਬੱਲਾ ਬੱਲਾ ਹੋ ਜਾਣੀ ਵੀ ਦੋ ਵਹਿੜਾਂ ਆਈਆਂ ਨੇ।
ਹਾਂ, ਦੋ ਵਹਿੜਾਂ ਆਈਆਂ ਏ, ਖੀਰੀਆਂ ਵਹਿੜਾਂ, ਤੇ ਕਾਹਨੂੰ ਗੱਲਾਂ ਕਰਦੇ ਹੋ।
ਇਹ ਹਾਂ ਹਾਂ, ਲਓ ਵੀ
ਹਾਂ, ਪੁੱਛਣਗੇ ਲਾਗੋਂ ਬੰਨੇ ਆ ਕੇ ਪੁੱਛਣਗੇ ਵੀ ਗਾਵਾਂ ਕਿੱਥੋਂ ਲਿਆਂਦੀਆਂ। ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਲਓ ਵੀ 45,000 ਦੇ ਵਿੱਚ ਦੋਸਤੋ ਕੋਈ ਭਰਾ ਦੂਰ ਨੇੜੇ ਦਾ ਵੇਖਦੇ ਹੋਏ ਸਫ਼ਰ, ਦੋਵਾਂ ਦਾ ਸੌਦਾ ਮਾਰੋਗੇ, 45,000 ਦੇ ਵੱਛੀਆਂ ਮਿਲ ਜਾਣਗੀਆਂ ਤੁਹਾਨੂੰ।
ਹਾਂ ਹਾਂ,
ਤੇ ਸਿੰਗਲ ਸਿੰਗਲ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ 25-25,000 ਆ, ਠੀਕ ਆ।
ਹਾਂਜੀ ਹਾਂਜੀ
ਤੇ ਸਿੰਗਲ ਸਿੰਗਲ ਦੇ ਵਿੱਚੋਂ 25-25,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਸਰ, ਇਹ ਚੱਕਰ ਹੁੰਦਾ ਨਾ ਵੀ ਜੇ ਹੁਣ ਆਪਾਂ ਸਿੰਗਲ ਸਿੰਗਲ ਦਿੰਦੇ ਆ ਤੇ ਫਿਰ ਉਹਦਾ ਥੋੜਾ ਜਿਹਾ ਕੱਦ ਵਜਨ ਚ ਥੋੜੀ ਭਾਰੀ ਆ, ਥੋੜੀ ਜਿਹੀ ਹੌਲੀ ਆ, ਗੱਲ ਆਪਾਂ ਕਰਕੇ ਦੇਣੀ ਆ।
ਥੋੜਾ ਜਿਹਾ।
ਹਾਂ, ਇਹ ਨਹੀਂ ਵੀ ਗਲਤ ਗੱਲ ਕਰਨੀ ਆ।
ਬਿਲਕੁਲ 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 ਬਿਲਕੁਲ
ਤੇ ਜੇ ਦੋਵੇਂ ਲੈਣਗੇ ਫਿਰ ਦੋ ਸੌ ਲੱਗ ਜੂਗੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਜਿਵੇਂ ਵੀ ਕਿਸੇ ਭਰਾ ਨੂੰ ਬਿਲਕੁਲ ਫਿੱਟ ਬੈਠਾ ਉਵੇਂ ਤੁਸੀਂ ਸੌਦਾ ਕਰ ਲਿਓ। ਕੱਲੀ ਕੱਲੀ ਦਾ ਵੀ ਰੇਟ ਤੁਹਾਨੂੰ ਵੈਸੇ ਦੱਸ ਦਿੱਤਾ, ਠੀਕ ਹੈ ਜੀ। ਜੋੜੇ ਦਾ ਵੀ ਰੇਟ ਦੱਸ ਦਿੱਤਾ, ਉਹ ਹਿਸਾਬ ਨਾਲ ਜਿਹੜਾ ਤੁਸੀਂ ਆਪਦਾ ਵਿਚਾਰ ਬਣਾ ਲਿਓ, ਠੀਕ ਆ। ਸੋ ਵੱਛੀਆਂ ਬੜੀਆਂ ਪਿਆਰੀਆਂ ਨੇ, ਚੰਗੀਆਂ ਨੇ, ਤੇ ਜਿਹੜੇ ਵੀਰ ਨੂੰ ਸਮਝ ਆ ਬਿਲਕੁਲ ਆ ਜਾਊਗੀ, ਉਹ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ,
ਹਜੇ ਮਹੀਨਾ ਮਹੀਨਾ ਬਾਕੀ ਆ, ਹੋ ਸਕਦਾ ਵੀ ਉੱਤੇ 5-5 7-7 ਦਿਨ ਉੱਤੇ ਵੀ ਲੈ ਜਾਂਦੇ ਪਸ਼ੂ
ਜੇ 10 ਦਿਨ ਸੰਧੂ ਸਾਹਿਬ ਲੈ ਵੀ ਜਾਣਗੀਆਂ, ਹੋਰ ਵੱਧ ਲੈ ਜਾਣਗੀਆਂ, ਇਹਨਾਂ ਬਣਨਾ ਹੀ ਹੁਣ।
ਆ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਨਾਲੇ ਨਾਰਮਲੀ ਇੰਨੇ ਚ ਆਉਂਦਾ ਕੁਛ ਨਹੀਂਗਾ।
ਹਾਂਜੀ ਹਾਂਜੀ, ਹਾਂ ਹਾਂ,
ਜੇਕਰ ਵਾਕਈ ਸਹੀ ਆਪਦਾ ਡਾਕਟਰ ਲੈ ਕੇ ਵੀਰ ਕੋਈ ਤਸੱਲੀ ਕਰ ਲੂਗਾ, ਸਮਾਂ ਇੰਨਾ ਨਾ ਪਿਆ ਤੇ ਫਿਰ ਮਹਿੰਗੀਆਂ ਨਹੀਂ ਆ।
ਹਾਂਜੀ ਹਾਂਜੀ, ਨਹੀਂ ਚੈੱਕ ਕਰਾ ਸਕਦੇ ਸੰਧੂ ਸਾਹਿਬ, ਜੇ ਕਿੰਨੇ ਕਰਾਉਣੀਆਂ ਕਰਾ ਸਕਦੇ ਚੈੱਕ।
ਹਾਂ
ਚੈੱਕ ਕਰਾਉਣ ਦੇ ਵਿੱਚ ਕੋਈ ਨਹੀਂ ਆਪਾਂ ਨੂੰ। ਜੇ ਕੋਈ ਮਹੀਨਾ ਖੰਡ ਘੱਟ ਮੰਨ ਲਓ ਵੀ ਦੱਸਣ ਤੇ ਮਤਲਬ ਘੱਟ ਨਿਕਲਣਗੀਆਂ, ਓਨਾ ਖਰਚਾ ਆਪਾਂ ਕੋਈ ਨਹੀਂ ਘਾਟਾ ਵਾਧਾ ਕਰ ਲਾਂਗੇ, ਆਪਾਂ ਪਹਿਲਾਂ ਕਹਿਣ ਦੇ ਗੱਲ।
ਬਿਲਕੁਲ, ਹਾਂ
ਹਾਂਜੀ ਹਾਂਜੀ, ਤੇ
ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਜਿੱਦਾਂ ਵੀ ਕਿਸੇ ਭਰਾ ਦੀ ਤਹਿ ਪੈਂਦੀ ਉਵੇਂ ਤੁਸੀਂ ਬਿਠਾ ਲਿਓ, ਗੱਲਬਾਤ ਸਿਰੇ ਲੱਗ ਜੂਗੀ, ਦੋਵੇਂ ਬੱਚੀਆਂ ਵਿਕਾਊ ਆ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਜਿੰਨੇ ਕੁ ਆਪਾਂ ਮੁੱਲ ਕੀਤਾ, ਇੰਨੇ ਦੀਆਂ ਤੇ ਔਂਥਰ ਵੱਛੀਆਂ ਵੇਚ ਦਿੰਦੇ ਆ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ, ਜਿੰਨੇ ਦੀਆਂ ਆਪਾਂ ਗੱਭਣਾਂ ਦੇਣ ਦੇ।
ਇਹਨਾਂ ਕਰਮਾਂ ਵਾਲੀਆਂ ਨੇ ਗਾਂ ਪੂਰਾ ਸੂਆ ਪੂਰਾ ਸਾਲ ਭਰ ਦੁੱਧ ਦੇਣਾ ਕਿ ਨਹੀਂ।
ਹਾਂਜੀ ਹਾਂਜੀ, ਹਾਂ,
ਜਿਹੜੇ ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ, ਇੱਧਰ ਜਿਹੜੀ ਤੀਜੇ ਨੰਬਰ ਤੇ ਆਹ ਵਹਿੜ ਖੜੀ ਆ,
ਹਾਂਜੀ ਹਾਂਜੀ, ਇਹ ਦੂਜੇ ਸੂਏ ਸੰਧੂ ਸਾਹਿਬ ਸੂਈ, ਅੱਜ ਇਹਨੂੰ ਹੋ ਗਏ ਜੀ ਕੋਈ 5-6 ਦਿਨ ਸੂਈ ਨੂੰ।
5-6 ਦਿਨਾਂ ਦੀ ਸੂਈ ਆ, ਸੂਆ ਦੂਜਾ, ਬੱਚਾ ਮਗਰ ਦੇ।
ਹਾਂਜੀ ਹਾਂਜੀ ਹਾਂਜੀ, ਇਹਦੇ ਵੱਛਾ ਸੰਧੂ ਸਾਹਿਬ।
ਲਓ ਜੀ, ਮਗਰ ਬੱਚਾ, ਠੀਕ ਆ ਜੀ।
ਹਾਂਜੀ,
ਆਹ ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਆਹ ਬੱਚਾ ਦਿਨ ਕਿੰਨੇ ਦੱਸੇ ਸ਼ੇਰੇ?
ਹਾਂ, 5-6 ਦਿਨ ਹੋ ਗਏ ਸੰਧੂ ਸਾਹਿਬ।
ਦੁੱਧ ਕਿੰਨਾ?
ਦੁੱਧ ਦੇ ਥੱਲੇ 16 ਕਿੱਲੋ ਆ।
ਲਓ ਜੀ, 16 ਕਿਲੋ ਦੁੱਧ ਆ, ਠੀਕ ਆ ਜੀ। ਨਾਲ ਦੀ ਨਾਲ ਵੈਸੇ ਹੁਣ ਤਕਰੀਬਨ ਕੋਈ 3:30 4 ਵਜੇ ਦਾ ਸਮਾਂ ਹੈ, ਨਾਲ ਦੀ ਨਾਲ ਆਪਾਂ ਤੁਹਾਨੂੰ ਜਿਹੜੀ ਚਵਾਈ ਵੀ ਕਰਕੇ ਦਿਖਾ ਦਾਂਗੇ, ਠੀਕ ਹੈ ਜੀ। ਉਹ ਉਹਨਾਂ ਭਰਾਵਾਂ ਦੇ ਲਈ ਹੈ ਵੀ ਜਿਹੜੇ ਕੋਈ ਆਨਲਾਈਨ ਸੌਦਾ ਕਰਦੇ ਆ ਦੂਰੋਂ ਨੇੜਿਓਂ, ਭੂਰ ਛਿੱਟੇ ਦਾ ਪਤਾ ਲੱਗ ਜੂਗਾ ਤੁਹਾਨੂੰ। ਅਦਰਵਾਈਜ਼ 16 ਲੀਟਰ ਬਿਲਕੁਲ ਕਿਸੇ ਵੀਰ ਨੇ ਕਲੀਅਰ ਕਰਨਾ ਤੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਹਾਈਟ ਕੱਦ ਪੂਰਾ ਵੱਡਾ ਹੀ ਇਹਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਵੱਡਾ ਹੀ ਆ।
ਬਾਕੀ ਬੇਲ ਬੁਲ ਤੁਸੀਂ ਚੈੱਕ ਕਰ ਲਓ।
ਬਾਕੀ ਮਾੜਾ ਮੈਲਾ ਮਾਰਨ ਡਈ ਆ ਸੰਧੂ ਸਾਹਿਬ, ਦੁੱਧ ਕਰ ਜੂਗੀ 18-19 ਕਿਲੋ, ਆਰਾਮ ਨਾਲ ਹੀ ਕਰ ਜਾਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਹਜੇ ਸੂਈ ਨੂੰ ਵੀ ਦਿਨ ਥੋੜੇ ਹੋਏ ਆ, ਸੋ 5-7 ਕੁ ਦਿਨਾਂ ਦੀ ਸਾਰੀ ਸੂਈ ਆ ਤੇ 16 ਲੀਟਰ ਇਸ ਵਕਤ ਦੁੱਧ ਹਾਜ਼ਰ ਆ।
ਹਾਂਜੀ, ਥੋੜੇ ਦਿਨ ਹੀ ਹੋਏ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ, ਚਵਾ ਪਸਮਾ ਦੀ ਸੰਧੂ ਸਾਹਿਬ ਬਹੁਤ ਜ਼ਿਆਦੀ ਪੋਲੀ ਆ, ਚੋਣ ਚਾਣ ਬੜੀ ਠੰਡੀ ਆ।
ਚਵਾ ਪਸਮਾ ਵੀ ਬਾਕੀ ਆਪਾਂ ਦਿਖਾਈ ਦੇਣੀ ਹੈ ਚਲੋ ਨਾਲ। ਠੀਕ ਹੈ ਜੀ, ਹਾਂ
ਉਹ ਤਾਂ ਥੋੜੀ ਡਰਦੀ, ਤੁਹਾਨੂੰ ਪਤਾ ਜੋ ਡੰਗਰ ਘਰ ਚ ਆਉਂਦਾ ਨਾ।
ਬਿਲਕੁਲ ਬਿਲਕੁਲ। ਲਓ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵਾ, ਪਸ਼ੂ ਜਦੋਂ ਪੁਰਾਣੀ ਜਗ੍ਹਾ ਤੋਂ ਨਵੀਂ ਜਗ੍ਹਾ ਤੇ ਆਉਂਦਾ, ਥੋੜਾ ਬਹੁਤਾ ਬੰਦਿਆਂ ਦੇ ਵਿੱਚ ਜਾਂ ਨਵੀਂ ਥਾਂ ਓਪਰਾ ਜਿਹਾ ਕਰ ਜਾਂਦਾ, ਉਹਦੇ ਨਾਲ ਕਿਤੇ ਨਾ ਕਿਤੇ ਮਾੜਾ ਜਿਹਾ ਡਰ ਡੁੱਕਰ ਜਿਹਾ ਰੱਖਦਾ।
ਹਾਂਜੀ ਹਾਂਜੀ, ਉਹ ਡਰਦਾ ਹੀ ਆ।
ਬਾਕੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰੀ ਲਾਗੇ ਤੋਂ ਜਿੰਨਾ ਵੀ ਆ। ਆਹ ਕਰੋ ਚੈੱਕ, ਆਹ ਦੇਖੋ ਜੀ। ਠੀਕ ਹੈ ਜੀ, ਜਾਓ ਸ਼ੇਰੇ ਵੀਰ, ਤੋਰ ਦਈਏ ਥੋੜਾ ਜਿਹਾ ਨੇੜੇ ਬੰਨੇ ਘੁਮਾ ਦਿਓ ਜੀ ਇਹਨੂੰ। ਠੀਕ ਹੈ ਜੀ। ਸੋ ਵੈੜ ਦੋਸਤੋ ਦੂਜਾ ਸੂਆ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, 16 ਲੀਟਰ ਇਸ ਵਕਤ ਇਹਦੇ ਤੇ ਹਾਜ਼ਰ ਤੇ ਹਫਤੇ ਦੀ ਸੂਈ ਆ। ਵੈਸੇ ਚਵਾਈ ਦੇ ਟਾਈਮ ਤੇ ਆ ਕੇ ਇੱਥੇ ਤਾਂ ਬਣ ਜਾਂਦੀ ਪੂਰਾ ਹਨਾ।
ਹਾਂਜੀ ਹਾਂਜੀ, ਬਣ ਜਾਂਦੀ ਹੋਰ ਸੰਧੂ ਸਾਹਿਬ ਥੋੜਾ ਜਿਹਾ, ਤੇ ਬਾਕੀ ਬਹਾਨਾ ਰੱਖਦੀ ਨਹੀਂ ਥੱਲੇ।
ਹਾਂ ਬਿਲਕੁਲ ਜੀ,
ਹਾਂਜੀ, ਨਿਚੋੜ ਜਾਂਦੀ ਬਹਾਨਾ ਸੰਧੂ ਸਾਹਿਬ, ਥੋੜਾ ਜਿਹਾ ਨਾ ਬੱਚੇ ਦਾ ਬੜਾ ਕਰਦੀ ਆ।
ਠੀਕ ਹੈ ਜੀ। ਆ ਬੱਚੇ ਤਾਂ ਚਲੋ ਬਹੁਤੇ ਪਸ਼ੂ ਆਪਣੇ ਕਰਦੇ ਹੀ ਆ ਵਹਿੜਾਂ ਦੇ ਵਿੱਚ ਖਾਸ ਤੌਰ ਤੇ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਸੋ ਹਵਾਨਾ ਦੋਸਤੋ ਵੀਰਾਂ ਦਾ ਵੀ ਬਿਲਕੁਲ ਨਿੰਬੂ ਵਾਂਗੂ ਜਿਹੜਾ ਨਿਚੋੜ ਜਾਂਦੀ ਆ ਤੇ ਬਿਲਕੁਲ ਚੋਣ ਚਵਾਉਣ ਤੋਂ ਬਾਅਦ। ਸੋ ਪਸ਼ੂ ਵੀ ਉਹੀ ਆਪਾਂ ਪੂਰੇ ਟਾਈਮ ਤੇ ਦੋਸਤੋ ਖਿੜਿਆ ਵੇਖ ਸਕਦੇ, ਜਿਹੜਾ ਬਿਲਕੁਲ ਹਵਾਨਾ ਨੁੱਚੜ ਜਾਂਦਾ, ਠੀਕ ਆ। ਤੇ ਦੁੱਧ ਵੀ ਉਹ ਪਸ਼ੂ ਕੱਢਦੇ ਆ, ਉਹਦੇ ਤੇ ਕੋਈ ਭੁਲੇਖਾ ਨਹੀਂ ਰਹਿੰਦਾ ਗਾ, ਠੀਕ ਆ। ਸੋ ਜਿੰਨਾ ਕੁ ਹਵਾਨਾ ਚੱਡਾ ਤੁਹਾਨੂੰ ਨਜ਼ਰ ਆ ਰਿਹਾ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਵੀ ਤਕਰੀਬਨ 16 ਲੀਟਰ ਦੁੱਧ ਵੀਰ ਨੇ ਦੱਸਿਆ। ਤੇ ਚੋਣ ਚਵਾ ਦੀ ਇੱਕ ਨੰਬਰ ਉਹ ਤੁਸੀਂ ਵਿੱਚ ਵੀ ਵੀਡੀਓ ਤੇ ਦੇਖ ਲੈਣੀ ਆ, ਠੀਕ ਆ ਜੀ। ਤੇ ਇਹ ਸ਼ੇਰੇ ਦੇਵਾਂਗੇ ਕਿੰਨੇ ਦੀ ਆਪਾਂ ਵੀਰ?
52,000 ਰੁਪਇਆ ਮੁੱਲ ਕਰਦੇ ਸੰਧੂ ਸਾਹਿਬ, ਹਾਂ ਨਾ 50,000 ਦੇ ਦਾਂਗੇ।
ਯੈਸ ਨੋ 50 ਦੀ, ਵੀ ਜਿੱਥੇ ਕੁ ਆਪਾਂ ਹੁਣ ਛੱਡ ਦੇਣੀ ਹੈ ਗੱਲ ਕਰੀਏ।
ਹਾਂਜੀ ਹਾਂਜੀ, ਛੱਡ ਦੇਣੀ ਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਆਊਗਾ ਤੁਹਾਡੀ ਵੀਡੀਓ ਵੇਖ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਊਗਾ, ਠੀਕ ਹੈ ਜੀ। ਥੋੜਾ ਬਹੁਤਾ ਜੋ ਵੀ ਗੁੰਜਾਇਸ਼ ਹੁੰਦੀ ਆ ਤੇ 50,000 ਲੈ ਦੇ ਆ। ਸੋ ਦੂਰੋਂ ਨੇੜਿਓਂ ਕੋਈ ਭਰਾ ਜਿਹੜਾ ਖਰੀਦਣੀ ਚਾਹੁੰਦਾ ਵੈੜ, ਇੱਕ ਸੂਈ ਸਵਾਈ ਵੈੜ ਖਰੀਦਣੀ ਚਾਹੁੰਦੇ ਆ, ਠੀਕ ਹੈ ਜੀ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਨੰਬਰ ਵੀਰ ਸ਼ੇਰੇ ਇੱਕ ਬੋਲ ਦਈਏ ਆਪਣੇ।
97797 21242, 97797 21242।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਵੀਰ ਸ਼ੇਰੇ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ। ਸੋ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚਵਾਈ ਦਿਖਾ ਦਿੱਤੀ ਆ। ਅੱਗੋਂ ਮੇਰਾ ਭਰਾ ਕੋਈ ਵੀ ਇੱਥੇ ਤਸੱਲੀ ਕਰਨ ਆਉਣਾ ਚਾਹੁੰਦਾ ਤੇ ਆਪਣੀ ਜ਼ਰੂਰ ਤੁਸੀਂ ਤਸੱਲੀ ਕਰ ਲਓ, ਆਪਣੇ ਹੱਥੀਂ ਚੋ ਕੇ ਵੇਖ ਲਿਓ। ਤੇ ਇੱਧਰ ਇੱਕ ਤੁਹਾਨੂੰ ਆਪਾਂ ਜੋੜੀ ਜਿਹੜੀ ਵਿਖਾ ਦਿੱਤੀ ਆ, ਬਿਲਕੁਲ ਪਲੂਣ ਪਹਿਲਾ ਸੂਆ ਦੋਸਤੋ ਇਹਨਾਂ ਵੈੜਾਂ ਨੇ ਸੂਣਾ, ਇੱਕ ਇੱਕ ਮਹੀਨਾ ਬਾਕੀ ਆ ਸੂਣ ਦਾ, ਤੇ ਤਕਰੀਬਨ ਇੱਕੋ ਜਿਹੀ ਉਮਰ ਦੇ ਵਿੱਚ ਆ, ਖੀਰੀਆਂ ਵੱਛੀਆਂ ਨੇ।
ਸੋਹਣੀ ਫੇਸ ਕੁਆਲਿਟੀ ਆ, ਪਰਤਾ ਪੁਰਤਾ ਬੜਾ ਜਾਇਜ਼ ਆ। ਕਿਸੇ ਵੀਰ ਨੇ ਬਿਲਕੁਲ ਦੋਨਾਂ ਵਹਿੜਾਂ ਦਾ ਸੌਦਾ ਮਾਰਨਾ ਤੇ ਜਰੂਰ ਤੁਸੀਂ ਸੌਦਾ ਕਰ ਸਕਦੇ ਜੇ। ਵੱਛੀਆਂ ਬਹੁਤ ਪਿਆਰੀਆਂ ਨੇ, ਠੀਕ ਆ ਜੀ। ਤੇ ਨੰਬਰ ਸਕਰੀਨ ਦੇ ਉੱਪਰ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।